ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਪੱਧਰੀ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਵੀਰ ਟੋਨੇ ਵਪਾਰੀ ਉਹਨਾਂ ਦੇ ਕੋਲ ਆਏ ਆਏ ਹਾਂ ਦੋਸਤੋ। ਵੀਡੀਓ ਆਪਣੀ ਅੱਜ ਪਹਿਲੀ ਹੈ ਇਸ ਘਰੋਂ। ਵਪਾਰ ਦਾ ਵੀਰ ਦਾ ਕੰਮ ਆ, ਪਸ਼ੂ ਆਉਂਦੇ ਰਹਿੰਦੇ ਆ ਰੂਟੀਨ ਦੇ ਵਿੱਚ ਇਹਨਾਂ ਦੇ ਕੋਲ। ਪੱਧਰੀ ਪਿੰਡ ਨੇੜੇ ਸੁਰ ਸਿੰਘ ਦੇ ਰਹਿ ਜਾਂਦਾ। ਬਾਕੀ ਸਾਰੇ ਆਪਣੇ ਭਰਾ ਸੁਰ ਸਿੰਘ ਪਿੰਡ ਨੂੰ ਜਾਣਦੇ ਆ। ਜਿਹੜੇ ਵੀਰ ਮਾਝੇ ਤੋਂ ਬਿਲੋਂਗ ਕਰਦੇ ਆ, ਠੀਕ ਹੈ ਜੀ, ਉਹਨਾਂ ਨੂੰ ਵੀ ਪਤਾ ਭਿੱਖੀਵਿੰਡ ਵੀ ਇੱਥੋਂ ਥੋੜੀ ਦੂਰੀ ਤੇ ਆ। ਬਾਕੀ ਇੱਥੇ ਆਣ ਕੇ ਮੇਰਾ ਵੀਰ ਤੁਸੀਂ ਤਸੱਲੀ ਕਰ ਸਕਦੇ ਜੇ। ਦੋ ਵਹਿੜਾਂ ਜਿਹੜੀਆਂ ਆਪਾਂ ਤੁਹਾਨੂੰ ਸੂਈਆਂ ਦਿਖਾਉਣੀਆਂ ਨੇ, ਇੱਕ ਗੱਭਣ ਆ। ਬਾਕੀ ਪੂਰੀ ਤਸੱਲੀ ਨਾਲ ਮਾਲ ਦਿਖਾ ਦਿਆਂਗੇ ਦਾ ਟਾਈਮ। ਸਭ ਤੋਂ ਭਾਜੀ ਸਤਿ ਸ੍ਰੀ ਅਕਾਲ। ਪਹਿਲਾਂ ਮਹਾਰਾਜ ਠੀਕ ਠਾਕ ਜੀ?
ਸਤਿ ਸ੍ਰੀ ਅਕਾਲ ਭਾਜੀ। ਹਾਂਜੀ, ਵਧੀਆ ਭਾਜੀ।
ਸੂਆ ਕਿਵੇਂ ਆ ਵੀਰੇ?
ਭਾਜੀ ਉਹਨਾਂ ਦਾ ਦੂਜਾ ਗਿਆ, ਤੀਜਾ ਵੀ ਲਾ ਸਕਦਾ ਕੋਈ।
ਠੀਕ ਆ, ਕੋਈ ਦੂਜੇ ਕੋ ਤੀਜੇ ਮੰਨ ਲਏ ਹਨਾ।
ਹਾਂਜੀ। ਹਾਂਜੀ।
ਤੇ ਅੱਜ ਸੂਈ ਨੂੰ ਕਿੰਨੇ ਦਿਨ ਦੱਸਿਆ ਇਹਨੂੰ?
ਅੱਜ ਚੌਥਾ ਦਿਨ ਹੋ ਗਿਆ।
ਚੌਥਾ ਦਿਨ। ਤੇ ਮਗਰ ਇਹਦਾ ਬੱਚਾ ਕੀ ਆ ਗਿਆ ਜੀ?
ਵੱਛਾ ਭਾਜੀ।
ਵੱਛਾ, ਮੇਲ ਕਾਫ ਆ, ਠੀਕ ਆ ਜੀ ਮਗਰ।
ਹਾਂਜੀ।
ਤੇ ਅੱਜ ਚੌਥਾ ਦਿਨ ਆ ਇਹਨੂੰ ਸੂਈ ਨੂੰ। ਤੇ ਇਸ ਵਕਤ ਬੌਲੇ ਦੀ ਸਥਿਤੀ ਕਿੰਨੀ ਹੈ ਜੀ?
ਸੋਲਾਂ ਕਿਲੋ।
ਸੋਲਾਂ ਕਿਲੋ।
ਹਾਂਜੀ।
ਬਾਕੀ ਕ੍ਰਾਸ ਬਰੀਡ ਦੇ ਵਿੱਚ ਆ ਗਈ ਆ। ਕੋਈ ਸਾਹੀਵਾਲ ਦੇ ਨਾਲ ਕੋਈ ਜਰਸੀ ਦਾ ਕ੍ਰਾਸ ਲਾ ਲੇ, ਠੀਕ ਆ ਜੀ, ਸਾਹੀਵਾਲ ਕ੍ਰਾਸ ਲਾ ਲੇ। ਬਾਕੀ ਫੁੱਲ ਵਜਨ ਲੋਡ ਆ, ਠੀਕ ਆ ਜੀ, ਭਾਰੀ ਆ ਸਰੀਰਕ ਬਣਤਰ ਤੁਸੀਂ ਵੇਖ ਲਓ ਚੰਗੀ ਤਸੱਲੀ ਦੇ ਨਾਲ। ਫੁੱਲ ਵਜਨ ਲੋਡ ਆ ਤੇ ਸੋਲਾਂ ਲੀਟਰ ਬੋਲਾ ਇਸ ਵਕਤ ਇਹਦੇ ਥੱਲੇ ਹਾਜ਼ਰ। ਸੂਈ ਨੂੰ ਅੱਜ ਚਾਰ ਦਿਨ ਹੋ ਗਿਆ। ਥੋੜਾ ਜਿਹਾ ਵੀਰ ਖੋਲ ਕੇ ਤੋੜ ਕੇ ਦਿਖਾ ਦਿਆ ਜੀ, ਠੀਕ ਆ ਜੀ। ਵਜਨ ਲੋਡ ਪੂਰਾ। ਉਹਦਾ ਮਿਲ ਮੁੱਲ ਦੇ ਵਿੱਚ ਵੀਰ ਠੰਡੀ ਹੈ ਮਿੱਠੀ ਪੂਰੀ।
ਭਾਜੀ ਵੰਗਾ ਪਾਉਣ ਦੀ ਵੀ ਨਹੀਂ ਲੋੜ।
ਠੀਕ ਹੈ ਜੀ। ਲਓ ਜੀ, ਵੰਗਾ ਰੱਸੀ ਪਾਉਣ ਦੀ ਵੀ ਨਹੀਂ ਲੋੜ। ਆਹ ਦੇਖੋ, ਕਰੋ ਚੈੱਕ, ਠੀਕ ਆ ਜੀ। ਇਹ ਲੇਵੇ ਦੀ ਕੁਆਲਿਟੀ ਆ। ਬਾਕੀ ਵਿਰਲ ਗੈਪ ਸਪੇਸ ਚੰਗੀ ਆ ਚੌਂ ਥਣਾਂ ਦੇ ਵਿੱਚ। ਸੋ ਪੂਰੀ ਤਸੱਲੀ ਦੇ ਨਾਲ ਮੇਰਾ ਭਰਾ ਤੁਸੀਂ ਚੈੱਕ ਕਰੋ। ਆਹ ਦੇਖੋ ਭਾਜੀ, ਲੰਮਾ ਤੋਰਦੇ ਆ ਜੀ, ਠੀਕ ਆ ਜੀ।
ਹਾਂਜੀ।
ਤੇ ਭਾਜੀ ਦੁੱਧ ਮੈਨੂੰ ਲੱਗਦਾ ਵੀ ਜਿਹੋ ਜਿਹਾ ਭਾਂਡਾ ਵਿਖਾਲਾ ਕਰਮ ਵਾਲੀ ਦਾ ਕੋਈ ਵੀਹ ਬਾਈ ਬਾਈ ਲੀਟਰ ਤੋਂ ਪਲੱਸ ਜਾਣ ਦੀ ਉਮੀਦ ਹੈਗੀ ਆ।
ਹਾਂਜੀ ਭਾਜੀ, ਹੁਣ ਮੌਕੇ ਦਾ ਸੋਲਾਂ ਕਿਲੋ ਆ, ਉਹਦੀ ਵੀ ਆਪਣੀ ਗਰੰਟੀ ਹੈ ਨਾ।
ਜਿਹੜਾ ਆਪਾਂ ਚਵਾ ਦਾਂਗੇ, ਆਪਾਂ ਉਹਦੀ ਗੱਲ ਕਰਦੇ ਆ।
ਹਾਂਜੀ।
ਬਾਕੀ ਆਈਡੀਆ ਕ ਲਾ ਲੇ ਕੋਈ ਭਰਾ ਵੀ ਵੀਹ ਤੋਂ ਆਰ ਪਾਰ ਦੁੱਧ ਚੋ ਸਕਦਾ।
ਹਾਂਜੀ।
ਵੇਨ ਸਪੂਨਸ ਲੇਵੇ ਦੇ ਉੱਪਰ ਕਾਫੀ ਹੈ, ਠੀਕ ਆ ਜੀ। ਨਾੜ ਨੂੜ ਕਾਫੀ ਤੁਹਾਨੂੰ ਦਿਖਾਈ ਦਊਗੀ।
ਹਾਂ-
ਬਾਕੀ ਪੂਰੀ ਜੰਮੀ ਪਲੀ ਆ ਕਰਮਾਂ ਵਾਲੀ, ਫੁੱਲ ਵਜਨ ਲੋਡ ਦੇ ਵਿੱਚ ਆ।
ਹਾਂਜੀ।
ਥੱਲੇ ਤੁਹਾਨੂੰ ਇੱਕ ਵਾਰੀ ਇੱਧਰ ਆਪਾਂ ਬੈ- ਇੱਕ ਬਹਿਣੀ ਵਾਲੇ ਪਾਸਿਓਂ ਵਿਖਾ ਦਿੰਨੇ ਆ। ਗੈਪ ਸਪੇਸ ਬਹੁਤ ਵਧੀਆ, ਠੀਕ ਆ ਜੀ, ਚਾਰੇ ਥਣਾਂ ਦੇ ਵਿੱਚ। ਹਾਂਜੀ, ਤੋਰ ਲਓ। ਆਹ ਦੇਖੋ ਜੀ, ਠੀਕ ਆ ਜੀ। ਬਾਕੀ ਕਿਸੇ ਭਰਾ ਦੀ ਆਪਦੀ ਇੱਛਾ ਵੀ ਵੰਗਾ ਜੂਟ ਪਾਉਣਾ ਪਾ ਲੇ, ਨਹੀਂ ਤੇ ਲੋੜ ਕੋਈ ਨਹੀਂ।
ਉਹ ਆਪਦੀ ਇੱਛਾ ਵਾ ਭਾਜੀ, ਬਾਕੀ ਨਹੀਂ ਕੋਈ ਚੱਕਰ ਵੀ ਜਿਸ ਤਰ੍ਹਾਂ ਮਰਜ਼ੀ ਚੋਵੇ।
ਠੀਕ ਆ ਜੀ, ਹਾਂ ਠੀਕ ਆ। ਤੇ ਇਹਦਾ ਵੀਰ ਟੋਨੇ ਜੀ ਕੀ ਡਿਮਾਂਡ, ਕੀ ਮੁੱਲ ਕਰਦੇ ਆ ਭਰਾ, ਦੇ ਦਾਂਗੇ ਕਿੱਥੋਂ ਕੁ ਤੱਕ?
ਮੁੱਲ ਤੇ ਸ਼ਾਹ ਭਾਵੇਂ ਪਚਾਸੀ ਕਰ ਲਈਏ, ਅੱਸੀ ਕਰ ਲਈਏ, ਪਝੱਤਰ ਦੀ ਦੇ ਦਾਂਗੇ।
ਹਾਂਜੀ, ਪਝੱਤਰ ਦੀ।
ਹਾਂਜੀ।
ਵੀਡੀਓ ਪਹਿਲੀ ਆ, ਚਲੋ ਮਾਲ ਤੁਹਾਡੇ ਕੋਲ ਚੰਗਾ ਸਾਫ ਸੁਥਰਾ, ਵੈਸੇ ਚਲੋ ਵੇਖ ਕੇ ਪਸ਼ੂ ਦਾ ਪਤਾ ਲੱਗ ਜਾਂਦਾ।
ਹਾਂਜੀ।
ਜਾਇਜ਼ ਐਂਡ ਤੋਂ ਐਂਡ ਵੀਰੇ ਕਿੰਨੇ ਕੁ ਦੀ ਹੋ ਜੂਗੀ? ਪਹਿਲੀ ਵੀਡੀਓ ਆ, ਮਾਨਤਾਨ ਕਰਕੇ ਭਰਾ ਜੋੜਦੇ ਆਪਾਂ ਨਾਲ ਪਝੱਤਰ ਚੋਂ।
ਮਾਣ ਤਾਣ ਕਰ ਦਾਂਗੇ, ਦੋ ਹਜ਼ਾਰ ਦੌਰ ਕਰ ਦਾਂਗੇ। ਹਾਂਜੀ।
ਲਓ ਜੀ, ਪਝੱਤਰ ਹਜ਼ਾਰ ਦੇ ਵਿੱਚੋਂ ਵੀਰ ਦਾ ਵੀ ਹੋਰ ਵੀ ਮਾਨਤਾਨ ਕਰ ਦਿਆਂਗੇ। ਬਾਕੀ ਕਰਮਾਂ।